ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਹਿਰਬੰਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਨਹਿਰ ਦੇ ਵਿੱਚ ਪਾਣੀ ਹੈ ਜਿਹੜਾ ਉਹ ਕਦੋਂ ਆਉਣ ਜਾ ਰਿਹਾ। ਤਾਂ ਕਈ ਵੀਰਾਂ ਦੇ ਮੈਸੇਜ, ਫੋਨ ਆ ਰਹੇ ਸਨ ਕਿ ਨਹਿਰਬੰਦੀ ਅਪਡੇਟ ਜਿਹੜੀ ਜਾਣਕਾਰੀ ਜ਼ਰੂਰ ਦਿਓ ਕਿ ਕਦੋਂ ਨਹਿਰਾਂ ਦੇ ਵਿੱਚ ਪਾਣੀ ਆ ਰਿਹਾ। ਤਾਂ ਇਸ ਸਮੇਂ ਆਪਾਂ ਨਹਿਰ ਦੇ ਉੱਤੇ ਖੜ੍ਹੇ ਹਾਂ, ਕਰੀਬ 7 ਵਜੇ ਦਾ ਸਮਾਂ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਮਲੂਕਪੁਰਾ ਜਿਹੜੀ ਮਾਈਨਰ ਹੈ ਉਹਦੇ ਤੇ ਖੜ੍ਹੇ ਹਾਂ ਆਪਾਂ, ਤੇ ਹਾਲੇ ਤੱਕ ਜਿਹੜੀ ਨਹਿਰ ਹੈ ਸੁੱਕੀ ਹੋਈ ਹੈ ਤੇ 28 ਤਰੀਕ ਤੱਕ ਦੀ ਜਿਹੜੀ ਬੰਦੀ ਹੈ ਉਹ ਨਿਰਧਾਰਤ ਕੀਤੀ ਗਈ ਸੀ 1 ਫਰਵਰੀ ਤੋਂ 28 ਫਰਵਰੀ ਦੀ, ਕਿਉਂਕਿ ਸਰਹੰਦ ਫੀਡਰ ਦੇ ਵਿੱਚ ਕੰਮ ਹੈ ਜਿਹੜਾ ਉਹ ਚੱਲ ਰਿਹਾ ਸੀ। ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਅੱਜ 28 ਫਰਵਰੀ ਤੱਕ ਪਾਣੀ ਹੈ ਜਿਹੜਾ ਨਹਿਰ ਦੇ ਵਿੱਚ ਨਹੀਂ ਛੱਡਿਆ ਗਿਆ, ਕਿਉਂਕਿ ਕੰਮ ਹਾਲੇ ਤੱਕ ਪੈਂਡਿੰਗ ਪਿਆ। ਤਾਂ ਜਿਹੜੀ ਜਾਣਕਾਰੀ ਸਾਡੇ ਕੋਲੇ ਨਿਕਲ ਕੇ ਸਾਹਮਣੇ ਆਈ ਹੈ ਕਿ ਹਲੇ ਨਹਿਰ ਦੇ ਵਿੱਚ ਕਰੀਬ ਪਾਣੀ ਹੈ ਜਿਹੜਾ ਉਹ ਇੱਕ ਹਫ਼ਤਾ ਨਹੀਂ ਆਉਂਦਾ। ਦੱਸਿਆ ਤਾਂ ਇਹ ਗਿਆ ਹੈ ਕਿ 2-3 ਦਿਨ ਹੋਰ ਜਿਹੜਾ ਇੱਦਾਂ ਲੰਘਾਇਆ ਜਾਵੇਗਾ, ਪਰ ਹਲੇ ਕਹਿੰਦੇ ਕੰਮ ਪਿਆ ਹੈ। ਕੰਮ ਜਿਹੜਾ ਅੱਜ ਤੇ ਕੱਲ੍ਹ ਜਿਹੜਾ ਮੀਂਹ ਕਰਕੇ ਪ੍ਰਭਾਵਿਤ ਹੋ ਗਿਆ, 2 ਦਿਨ ਇਹ ਵੀ ਨਿਕਲ ਗਏ। ਪਾਣੀ ਦੀ ਲੋੜ ਹੈ ਜਿਹੜੀ ਫਿਲਹਾਲ ਜਿਹੜੀ ਮੀਂਹ ਹੈ ਜਿਹੜਾ ਥੋੜ੍ਹਾ ਬਹੁਤਾ ਬੇਸ਼ੱਕ ਪਿਆ ਤਾਂ ਉਹ 2-3 ਦਿਨ ਉਹਦੇ ਨਾਲ ਨਿਕਲ ਸਕਦੇ ਆ, ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਪਾਣੀ ਆ 28 ਫਰਵਰੀ ਨੂੰ ਨਹੀਂ ਛੱਡਿਆ ਗਿਆ ਤੇ ਇੱਕ ਹਫ਼ਤਾ ਜਿਹੜਾ ਇਹ ਪਾਣੀ ਆ ਨਹਿਰਾਂ ਦੇ ਵਿੱਚ ਹੋਰ ਨਹੀਂ ਆਵੇਗਾ। ਬੰਦੀ ਵੱਧ ਘੱਟ ਵੀ ਸਕਦੀ ਹੈ, ਕਿਉਂਕਿ ਫਿਲਹਾਲ ਕੋਈ ਨੋਟੀਫਿਕੇਸ਼ਨ ਕੋਈ ਉੱਦਾਂ ਨਹੀਂ, ਪਰ ਹਾਲੇ ਤੱਕ ਜਿਹੜਾ ਕੰਮ ਹੈ ਉਹ ਚੱਲ ਰਿਹਾ, ਪੈਂਡਿੰਗ ਪਿਆ ਸੀਗਾ ਤਾਂ ਉਹ ਕੰਮ ਚੱਲ ਰਿਹਾ। ਤਾਂ ਸਰਹੰਦ ਫੀਡਰ ਬਣ ਰਹੀ ਹੈ ਤੇ ਇਸ ਕਰਕੇ ਨਹਿਰ ਦੇ ਵਿੱਚ ਪਾਣੀ, ਸੂਤਰ ਤਾਂ ਇਹ ਕਹਿੰਦੇ ਆ ਵੀ ਵਿਭਾਗ ਵੱਲੋਂ 1-2 ਦਿਨ ਦਾ ਕਿਹਾ ਗਿਆ ਹੈ ਕਿ 1-2 ਦਿਨਾਂ ਬਾਅਦ ਜਿਹੜਾ ਪਾਣੀ ਆ ਉਹ ਛੱਡਿਆ ਜਾਊਗਾ, ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬੰਦੀ ਆ ਜਿਹੜੀ ਉਹ ਹਫ਼ਤੇ ਤੱਕ, ਪਹਿਲਾ ਹਫ਼ਤਾ ਜਿਹੜਾ ਉਹ ਕੰਪਲੀਟ ਹੋ ਸਕਦਾ ਹੈ ਤੇ ਹਫ਼ਤੇ ਤੋਂ ਬਾਅਦ ਜਿਹੜਾ ਪਾਣੀ ਆ ਸਕਦਾ, ਪਰ ਵਿਭਾਗ ਦਾ ਕੋਈ ਪਤਾ ਨਹੀਂ, ਕਿਉਂਕਿ ਪਹਿਲਾਂ ਵੀ ਬੰਦੀ ਜਿਹੜੀ ਕਿੰਨੇ ਵਾਰੀ ਜਿਹੜੀ ਚੇਂਜ ਹੋਈ ਹੈ ਜਾਂ ਜਿਹੜਾ ਇੱਦਾਂ ਰਿਹਾ, ਤਾਂ ਹੁਣ ਵੀ ਇਹ ਦੇਖਣਾ ਹੋਵੇਗਾ ਕਿ ਬੰਦੀ ਦਾ ਜਿਹੜਾ ਸਿਸਟਮ ਹੈ ਉਹ ਕੀ ਰਹਿੰਦਾ ਹੈ, ਪਾਣੀ ਕਿੰਨੇ ਦਿਨਾਂ ਬਾਅਦ ਛੱਡਦੇ ਆ। ਪਰ ਫਿਲਹਾਲ ਇਹ ਗੱਲ ਤੈਅ ਆ ਵੀ ਇੱਕ ਹਫ਼ਤੇ ਤੱਕ ਜਾਂ 10 ਮਾਰਚ ਤੱਕ, 8 ਤੋਂ 10 ਮਾਰਚ ਤੱਕ ਪਾਣੀ ਹੈ ਜਿਹੜਾ ਨਹਿਰਾਂ ਦੇ ਵਿੱਚ ਆਉਣ ਦੀ ਸੰਭਾਵਨਾ ਹੈ, ਕਿਉਂਕਿ ਜਿਹੜਾ ਕੰਮ ਚੱਲ ਰਿਹਾ ਉਹਦਾ ਕੋਈ 1-2 ਦਿਨ ਪਾਣੀ ਸੁੱਕੂਗਾ ਵੀ, ਉਸ ਤੋਂ ਬਾਅਦ ਜਿਹੜਾ ਪਾਣੀ ਆ ਉਹ ਨਹਿਰ ਦੇ ਵਿੱਚ ਛੱਡਿਆ ਜਾਣਾ। ਤਾਂ ਕੰਮ ਹੈ ਜਿਹੜਾ ਜੰਗੀ ਪੱਧਰ 'ਤੇ ਚੱਲ ਰਿਹਾ। ਸਰਹੰਦ ਫੀਡਰ ਦੀ ਜਿਹੜੀ ਨਵੀਨੀਕਰਨ ਹੋ ਰਿਹਾ ਸਰਹੰਦ ਫੀਡਰ ਦਾ, ਉਹਦਾ ਕੰਮ ਚੱਲ ਰਿਹਾ ਤਾਂ ਜੰਗੀ ਪੱਧਰ 'ਤੇ ਕੰਮ ਚੱਲ ਰਿਹਾ। ਤੇ ਇੱਧਰ ਪਾਣੀ ਦੀ ਭਰਪੂਰ ਮੰਗ ਹੈ ਜਿਹੜੀ ਉਹ ਹੋ ਰਹੀ ਹੈ, ਕਿਉਂਕਿ ਪਿੰਡਾਂ ਵਿੱਚ ਵੀ ਪਾਣੀ ਪੀਣ ਵਾਲਾ ਮੁੱਕਿਆ ਹੋਇਆ ਤਾਂ ਉਹਦੇ ਪਾਣੀ ਦੀ ਵੀ ਲੋੜ ਹੈ ਤੇ ਸ਼ਹਿਰ ਦੇ ਵਿੱਚ ਵੀ ਪਾਣੀ ਦੀ ਜਿਹੜੀ ਨਹਿਰੀ ਪਾਣੀ ਦੀ ਜ਼ਰੂਰਤ ਹੈ। ਤਾਂ ਅਜਿਹੇ ਵਿੱਚ ਪਾਣੀ ਦੀ ਜ਼ਰੂਰਤ ਵੱਧ ਰਹੀ ਹੈ ਤੇ ਬਾਗਾਂ ਨੂੰ ਵੀ ਲੋੜ ਹੈ। ਗਰਮੀ ਜਿਹੀ ਪੈਣ ਲੱਗ ਗਈ ਸੀ ਇੱਕਦਮ ਤਾਂ, ਪਰ ਫਿਲਹਾਲ ਜਿਹੜੀ ਮੀਂਹ ਹੈ ਜਿਹੜਾ ਕੱਲ੍ਹ ਤੇ ਅੱਜ ਥੋੜ੍ਹੀਆਂ ਬਹੁਤੀਆਂ ਕਣੀਆਂ ਜਿਹੜੀਆਂ ਪੈ ਗਈਆਂ, ਉਹਦੇ ਨਾਲ 2-3 ਦਿਨ ਜਿਹੜੇ ਲੰਘ ਸਕਦੇ ਆ ਤੇ ਨਹਿਰਬੰਦੀ ਹੈ ਜਿਹੜੀ ਉਹ ਆਪਣੇ ਹਫ਼ਤੇ ਤੱਕ ਹੋਰ ਜਾ ਸਕਦੀ ਹੈ। ਤਾਂ ਬੇਸ਼ੱਕ ਇਹਦੇ ਬਾਰੇ ਕੋਈ ਵੀ ਅਧਿਕਾਰਤ ਬਿਆਨ ਆ ਜਿਹੜਾ ਨਹਿਰੀ ਵਿਭਾਗ ਵੱਲੋਂ ਨਹੀਂ ਆਇਆ ਫਿਲਹਾਲ, ਨਾ ਹੀ ਪ੍ਰਸ਼ਾਸਨ ਵੱਲੋਂ ਆਇਆ ਕਿ ਪਾਣੀ ਕਿੰਨੀ ਤਰੀਕ ਨੂੰ ਛੱਡਿਆ ਜਾਊਗਾ। ਫਿਰ ਫਿਲਹਾਲ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਅੱਜ 28 ਫਰਵਰੀ ਤੱਕ ਬੰਦੀ ਸੀ ਤੇ ਪਾਣੀ ਫਿਲਹਾਲ ਆ ਜਿਹੜਾ ਨਹੀਂ ਛੱਡਿਆ ਗਿਆ ਤੇ ਸੰਭਾਵਨਾ ਜਿਹੜੀ 2-3 ਦਿਨ ਦਾ ਕਹਿ ਰਹੇ ਆ ਵਿਭਾਗ ਵਾਲੇ, ਅੰਦਰ ਖਾਤੇ ਜਿਹੜੀ ਥੋੜ੍ਹੀ ਬਹੁਤੀ ਗੱਲ ਜੀ ਚੱਲਦੀ ਹੈ, ਪਰ ਇਹ ਇੱਕ ਹਫ਼ਤੇ ਤੱਕ ਜਾ ਸਕਦਾ। ਹੁਣ ਵੇਖਣਾ ਇਹ ਹੋਵੇਗਾ ਕਿ ਪਾਣੀ ਦੀ ਬੰਦੀ ਕਿੰਨੀ ਤਰੀਕ ਤੱਕ ਰਹਿੰਦੀ ਹੈ ਤੇ ਪਾਣੀ ਕਿੰਨੀ ਤਰੀਕ ਤੱਕ ਨਹਿਰਾਂ ਦੇ ਵਿੱਚ ਪਹੁੰਚਦਾ। ਤਾਂ ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਿਹੜੀ ਇਹ ਜਾਣਕਾਰੀ ਪਹੁੰਚ ਸਕੇ। ਤਾਂ ਇਸ ਸਮੇਂ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਜੇ ਵੀ 28 ਫਰਵਰੀ ਤੱਕ, 1 ਫਰਵਰੀ ਤੋਂ 28 ਫਰਵਰੀ ਤੱਕ ਦੀ ਬੰਦੀ ਐਲਾਨੀ ਗਈ ਸੀ ਵਿਭਾਗ ਵੱਲੋਂ। ਨਹਿਰ ਸਰਹੰਦ ਫੀਡਰ ਦਾ ਕੰਮ ਹੋਣਾ ਸੀ, ਸਾਰੀਆਂ ਨਹਿਰਾਂ ਜਿਹੜੀਆਂ ਬੰਦ ਪਈਆਂ ਤੇ ਪਾਣੀ ਆ ਜਿਹੜਾ ਉਹ ਹਫ਼ਤਾ ਜਿਹੜਾ ਹੋਰ ਲੱਗ ਸਕਦਾ। ਤਾਂ ਬਾਕੀ ਵਿਭਾਗ ਦਾ ਕੋਈ ਪਤਾ ਨਹੀਂ, ਹਫ਼ਤੇ ਤੋਂ ਵੱਧ ਜੇ, ਨਹੀਂ ਤਾਂ ਹਫ਼ਤੇ ਤੋਂ ਪਹਿਲਾਂ ਵੀ ਪਾਣੀ ਹੈ ਜਿਹੜਾ ਵੀਰੋ ਆ ਸਕਦਾ। ਪਰ ਜਿਹੜੀ ਸਾਡੇ ਕੋਲੇ ਜਾਣਕਾਰੀ ਆਈ ਹੈ ਵੀ 28 ਫਰਵਰੀ ਤੱਕ ਸੀ, ਫਿਲਹਾਲ ਪਾਣੀ ਹੈ ਜਿਹੜਾ ਉਹ ਨਹੀਂ ਛੱਡਿਆ ਗਿਆ। ਤਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।